ਕਰੇਟਾ ਕਾਰ ਦਾ ਟਾਇਰ ਫਟਣ ਨਾਲ ਸਵਾਰੀਆਂ ਨਾਲ ਭਰੇ ਈ ਰਿਕਸ਼ਾ ਨੂੰ ਪਿੱਛੋਂ ਮਾਰੀ ਟੱਕਰ ਅਤੇ ਕਰੇਟਾ ਕਾਰ ਅਤੇ ਈ ਰਿਕਸ਼ਾ ਸੜਕ ਤੋਂ ਕਈ ਫੁੱਟ ਹੇਠਾਂ ਪੈਲੀਆਂ ਵਿੱਚ ਡਿੱਗੀ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, 6 ਲੋਕ ਜ਼ਖਮੀ। ਬਟਾਲਾ ਦੇ ਵਨਵੇ ਹਾਈਵੇ ਦੇ ਉੱਪਰ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦ ਇੱਕ ਕਰੇਟਾ ਕਾਰ ਦਾ ਟਾਇਰ ਫਟਣ ਨਾਲ ਉਹ ਸੜਕ ਤੇ ਜਾ ਰਹੇ ਸਵਾਰੀਆਂ ਨਾਲ ਭਰੇ ਈ ਰਿਕਸ਼ਾ ਨੂੰ ਪਿੱਛੋਂ ਟੱਕਰ ਮਾਰਦੇ ਹੋਏ ਖੇਤਾਂ ਵਿੱਚ ਜਾ ਡਿੱਗੇ, ਜਿੱਥੇ ਕਾਰ ਚਲਾ ਰਿਹਾ ਡਰਾਈਵਰ ਜ਼ਖਮੀ ਹੋ ਗਿਆ ਹੈ। ਉੱਥੇ ਹੀ ਈ ਰਿਕਸ਼ਾ ਸਵਾਰ ਪੰਜ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ PCR ਦੇ ਅਧਿਕਾਰੀਆਂ ਨੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੌਕੇ ਤੇ PCR ਅਧਿਕਾਰੀ ਨੂੰ ਦੱਸਿਆ ਕਿ ਲੋਕਾਂ ਨੇ ਸਾਨੂੰ ਸੂਚਨਾ ਦਿੱਤੀ ਸੀ ਕਿ ਪਿੱਛੇ ਕਰੇਟਾ ਕਾਰ ਈ ਰਿਕਸ਼ੇ ਨਾਲ ਟਕਰਾਉਂਦਿਆਂ ਹੋਇਆਂ ਟਾਇਰ ਫਟਣ ਕਾਰਨ ਸੜਕ ਤੋਂ ਹੇਠਾਂ ਖੇਤਾਂ ਵਿੱਚ ਜਾ ਡਿੱਗੀ ਹੈ ਅਤੇ ਈ ਰਿਕਸ਼ਾ ਵੀ ਨਾਲ ਹੀ ਖੇਤਾਂ ਵਿੱਚ ਜਾ ਡਿੱਗਿਆ ਹੋਇਆ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਅਤੇ ਜ਼ਖਮੀਆਂ ਨੂੰ ਬਾਹਰ ਕੱਢ ਕੇ ਹਸਪਤਾਲ ਪਹੁੰਚਾਇਆ ਹੈ ਅਤੇ ਹੁਣ ਅਸੀਂ ਗੱਡੀਆਂ ਨੂੰ ਬਾਹਰ ਕੱਢ ਰਹੇ ਹਾਂ। ਉਹਨਾਂ ਕਿਹਾ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹੈ, ਜਿੱਥੇ ਈ ਰਿਕਸ਼ਾ ਸਵਾਰੀਆਂ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ ਅਤੇ ਕਾਰ ਚਾਲਕ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। GBC update ਦੇ ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੀ ਗੱਲ ਹੋਈ ਹੈ ਤੇ ਕੀ ਸਾਰਾ ਸੀ ਇਹ?
ਇਹ ਰਾਹਗੀਰ ਨੇ ਜਾ ਕੇ ਸਾਨੂੰ ਦੱਸਿਆ ਸੀ, ਖੜੇ ਸੀ ਚੌਂਕ ਦੇ ਵਿੱਚ, ਉੱਥੋਂ ਆਣ ਕੇ ਆਪਾਂ ਐਕਸੀਡੈਂਟ ਜਾ ਕੇ ਜਲਦੀ ਜਲਦੀ ਕੱਢ ਕੇ ਉਹਨਾਂ ਨੂੰ ਤੇ ਨਿਸ਼ਾਨਾ ਬੱਚਾ ਸਿੰਘ ਹਸਪੀਟਲ ਛੱਡ ਆਏ ਆ। ਤੇ ਆਟੋ ਵਾਲੇ ਪੰਜ ਜਣੇ, ਗੱਡੀ ਵਾਲਾ ਇੱਕ ਜਣਾ ਸੀ ਜਿਹਦੀ ਖੱਬੀ ਸੱਜੀ ਕੂਹਣੀ ਤੇ ਸੱਟ ਲੱਗੀ ਆ।
ਕਿਹੜੀ ਕਾਰ ਹੈ ਇਹ?
ਕਰੇਟਾ ਆ।
ਕਰੇਟਾ ਹੈ ਜੀ। ਤੇ ਦੂਜਾ ਕੀ ਹੈਗਾ? ਈ ਰਿਕਸ਼ਾ?
ਈ ਰਿਕਸ਼ਾ।
ਕਿੰਨੇ ਸਵਾਰੀ ਈ ਰਿਕਸ਼ੇ ਦੇ?
ਉਹ ਪੰਜੇ ਜਾਣੇ ਸੀ, ਘਰ ਦੀ ਫੈਮਿਲੀ ਸੀ।
ਤੇ ਇਹ ਕਰੇਟਾ 'ਚ?
ਕਰੇਟਾ ਹੀ ਸਿੰਗਲ ਬੰਦਾ ਸੀ।
ਸਿੰਗਲ ਬੰਦਾ ਸੀ।
ਹਾਂਜੀ ਹਾਂਜੀ, ਬਚਾਇਆ ਸੀ।
ਬਚਾਅ ਆ ਸਾਰਿਆਂ ਦਾ? ਇਹਨਾਂ ਨੂੰ ਕਿੱਥੇ ਭੇਜਿਆ ਹੁਣ?
ਇਹ ਪ੍ਰਾਈਵੇਟ ਹਸਪਤਾਲ ਚਲ ਗਏ ਜੀ।
ਤੁਸੀਂ ਕਿਹੜੇ?
ਹਾਂਜੀ, ਅਸੀਂ SSF road ਸੁਰੱਖਿਆ ਵਾਲੇ ਜੀ।
ਤੁਸੀਂ? ਅੱਛਾ, ਤੇ ਇਹ
ਨਾਲ ਹੈ ਜੀ।
ਮਤਲਬ ਮੌਕੇ ਤੇ ਤੁਸੀਂ ਪਹੁੰਚ ਗਏ ਸੀ ਤੇ ਸਵਾਰੀਆਂ ਹਸਪਤਾਲ ਭੇਜਤੀਆਂ?
ਮੌਕੇ ਤੇ, ਹਾਂਜੀ। ਹਾਂਜੀ ਹਾਂਜੀ, ਹਸਪਤਾਲ ਛੱਡ ਕੇ ਆਏ ਜਾ ਕੇ।
ਠੀਕ ਹੈ।
SSF ਦੇ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.